ਅੱਜ ਸਵੇਰ ਚੌਨ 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 ਮਹਿੰਦੀ ਜਾਣਾ ਪਿਆ ਸੀ ਉਹ ਤਰਿਆਲ ਮੈਨੂੰ ਕਿ 1:30 ਵਜੇ ਸਾਮਾ ਸਾਮਾ ਨੂੰ ਪਤਾ ਲੱਗਾ ਕਿ ਸੁਖਦੇਵ ਨਾਸਰ ਨਾਲ ਦੀ ਗੱਡੀ ਦੇ ਵਿੱਚ ਕਿਸੇ ਨੇ ਮਤਲਬ ਬਲਾਸਟ ਕਰਤਾ ਕੋਲ ਪٹرول ਪੰਪ ਕੋਲ ਆ ਕੇ ਤੇ ਸਾਨੂੰ ਇਹ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਸਾਡੇ ਵਿਰੋਧੀ ਸਰਕਾਰ ਉਹਨਾਂ ਦਾ ਸਾਡੇ ਵਿਰੋਧੀ ਵਿਧਾਇਕ ਵਰਿਆ ਉਹਨਾਂ ਵੱਲੋਂ ਕੋਈ ਇਹੋ ਜਿਹਾ ਕਾਰਾ ਲੱਗਦਾ ਕਿ ਕੀਤਾ ਹੋ ਸਕਦਾ ਹੈ ਕੀ ਟੀਮ ਦੇ ਵਿੱਚ ਕਾਫੀ ਰੋਸ ਹੈ ਜੇ ਜਾ ਸਹੀ ਤਰੀਕੇ ਨਾਲ ਨਹੀਂ ਹੋਈ ਤੇ ਅਸੀਂ ਕੋਈ ਸਖਤ ਵਾਟ ਐਕਸ਼ਨ ਲਾਵਾਂਗੇ ਦੋਸਤੋ ਅੱਜ ਇਹ ਪ੍ਰੈਸ ਵਾਰਤਾ ਇਸ ਵਿਸ਼ੇ ਤੇ ਰੱਖੀ ਗਈ ਹੈ ਕਿ ਸਾਡੇ ਤਰਨਤਾਰਨ ਅਕਾਲੀ ਦਲ ਵਾਰਸ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਜ਼ਿਲ੍ਹਾ ਅੰਜਰਵਰ ਸਖਦੇਵ ਸਿੰਘ ਕਾਦੀਆਂ ਕਰਕੇ ਉਹਨੇ ਅਸੀਂ ਜਾਣਦੇ ਸੀ ਉਹ ਨੌਜਵਾਨ ਮੁੰਡੇ ਨੇ ਸਾਡੇ ਇੱਥੇ ਕਾਫੀ ਤਰਨਤਾਰਨ ਦਾ ਸਾਰਾ ਉਹ ਸਾਡੀ ਚੋਣ ਕੈਂਪੇਨ ਨੂੰ ਵੀ ਹੈਂਡਲ ਕਰ ਰਹੇ ਸੀਗੇ ਤੇ ਉਹਨਾਂ ਨੇ ਬਹੁਤ ਦਿਨਾਂ ਤੋਂ ਉੱਥੋਂ ਇੱਥੇ ਰਹਿ ਰਹੇ ਸੀ ਕੱਲ ਨੂੰ ਸ਼ਾਮ ਨੂੰ 11:00 ਸਾਢੇ 10:00 ਵਜੇ ਤੋਂ ਬਾਅਦ ਜਿੱਥੋਂ ਛੱਲੇ ਆਪਣੇ ਘਰ ਜਾਣ ਵਾਸਤੇ ਕੱਢੀਆਂ ਤੇ ਉਹ ਰਸਤੇ ਵਿੱਚ ਅੰਮ੍ਰਿਤਸਰ ਤੋਂ ਵੇਰਕਾ ਬਟਾਲਾ ਰੋਡ ਤੇ ਜਾਂਦੇ ਆ ਉੱਥੇ ਕਿਸੇ ਖਾਕੀ ਵਰਦੀ ਧਾਰੀ ਨੇ ਉਹਨੂੰ ਕਿਤੇ ਹੱਤਾਂ ਤੇ ਉਹ ਰੁਕ ਰੁਕਿਆ ਤੇ ਰੁਕ ਗਿਆ ਸਾਰੀ ਜਦੋਂ ਕੋਈ ਉਹਨਾਂ ਨਾਲ ਗੱਲਬਾਤ ਹੋਈ ਤੇ ਉਸੇ ਵੇਲੇ ਕੋਈ ਪਤਾ ਨਹੀਂ ਚੱਲ ਸੀ ਦਾਰ ਛੁੱਟਿਆ ਗਿਆ ਕੀ ਕੀਤਾ ਗਿਆ ਤੇ ਉਹ ਇੱਕਦਾਂ ਬਲਾਸਟ ਹੋ ਕੇ ਤੇ ਗੱਡੀ ਮਾਰ ਚੁੱਕੀ ਆ ਗਈ ਤੇ ਅਗਲਾ ਕੀ ਤੇ ਉਹ ਬੜੇ ਮੁਸ਼ਕਲ ਨਾਲ ਉਸ ਜਿਹੜੀ ਉਹਦੀ ਬਾਰੀ ਸੀ ਉਹ ਵੀ ਨਹੀਂ ਖੁੱਲੀ ਉਹ ਪਿਛਲੀ ਬਾਰੀ ਥਾਣੀ ਬੜੀ ਮੁਸ਼ਕਲ ਨਾਲ ਨਿਕਲ ਕੇ ਤੇ ਉਹ ਕਾਫੀ ਸੁੱਕਾ ਸੀਗਾ ਤੇ ਜਦੋਂ ਫਿਰ ਉਹ ਏਕਲ ਦਾ ਪਤਾ ਲੱਗਾ ਸਾਡੀ ਟੀਮ ਨੂੰ ਕਿ ਸਾਰੇ ਜਣੇ ਬੜੀ ਪਿੱਛੋਂ ਕੋਈ ਆਨਨ ਬੰਦੇ ਵੀ ਆਏ ਉਹਨਾਂ ਨੇ ਉਹਦੀ ਕੁਛ ਹੈਲਪ ਕਰਕੇ ਕੋਨਪਨ ਕੀਤਾ ਜੋ ਫੋਨ ਕਰਨ ਤੋਂ ਬਾਅਦ ਉਹ ਸਾਡੇ ਬੰਦੇ ਉੱਥੇ ਪਹੁੰਚੇ ਉਹਨਾਂ ਨੇ ਉਹਨੂੰ ਜਲਦੀ ਜਲਦੀ ਅਮਨਦੀਪ ਹਸਪਤਾਲ ਉਹਨਾਂ ਨੂੰ ਲੈ ਜਾਇਆ ਤੇ ਉੱਥੇ ਜਾਣ ਤੋਂ ਬਾਅਦ ਉਹਨਾਂ ਅਮਨਦੀਪ ਹਸਪਤਾਲ ਵਾਲਿਆਂ ਨੇ ਉਹਨੂੰ ਡੀਐਮਸੀ ਸਾਡਾ ਇੱਕ ਬੜਾ ਸਰਗਰਮ ਵਰਕਰ ਸੀਗਾ ਸਰਗਰਮ ਆਗੂ ਸੀਗਾ ਸਾਡੀ ਪਾਰਟੀ ਦਾ ਤੇ ਸਾਨੂੰ ਇਹ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਸਾਡੇ ਵਿਰੋਧੀ ਸਰਕਾਰ ਵੱਲੋਂ ਜਾਂ ਸਾਡੇ ਵਿਰੋਧੀ ਜਿਹੜੇ ਉਮੀਦਵਾਰ ਆ ਉਹਨਾਂ ਵੱਲੋਂ ਕੋਈ ਇਹੋ ਜਿਹਾ ਕਾਰਾ ਲੱਗਦਾ ਕਿ ਕੀਤਾ ਹੋ ਸਕਦਾ ਇਹ ਵੈਸੇ ਤਾਂ ਜਾਂਚ ਦਾ ਵਿਸ਼ਾ ਅਸੀਂ ਸਰਕਾਰ ਨੇ ਕਹਿੰਨੇ ਕਿ ਇਹਦੀ ਨਰਪੱਖ ਜਾਂਚ ਜਿਹੜੀ ਆ ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕੋਸ਼ਿਸ਼ ਕਰਨ ਤੇ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਬਾਕੀ ਅਸੀਂ ਚੋਣ ਕਮਿਸ਼ਨ ਨੂੰ ਵੀ ਇੱਕ ਅਪੀਲ ਕਰਦੇ ਆ ਕਿ ਜਿਹੜੇ ਇੱਥੇ ਬਹੁਤ ਸਾਰੇ ਲੋਕਾਂ ਨੂੰ ਬੜਾ ਦਬਾਵਾ ਜਾ ਰਿਹਾ ਸਰਕਾਰ ਵੱਲੋਂ ਬੜੀਆਂ ਲੋਕਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਕੋਈ ਬੂਥਾ ਤੇ ਨਹੀਂ ਬੈਣਾ ਜਾਂ ਕੋਈ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਿਹਾ ਤੇ ਅਸੀਂ ਅਸੀਂ ਚਾਹੁੰਦੇ ਆ ਕਿ ਚੋਣ ਕਮਿਸ਼ਨ ਇਹ ਯਕੀਨੀ ਨਿਰਪੱਖ ਚੋਣਾ ਕਰਾਉਣ ਵਾਸਤੇ ਯਕੀਨੀ ਬਣਾਇਆ ਜਾਵੇ ਤੇ ਜਿਹੜਾ ਇਹ ਇਹੜਾ ਦਬਾਅ ਆ ਜਾਏ ਜਿਹੋ ਜਿਹੇ ਜਿਹੜਾ ਦਬਾਅ ਪਾਉਣ ਵਾਲੇ ਲੋਕ ਆ ਉਹਨਾਂ ਦੀ ਉਹਨਾਂ ਤੇ ਜਿਹੜੀ ਕਿ ਸਖਤ ਕਾਰਵਾਈ ਕੀਤੀ ਜਾਵੇ ਜਿਹੜਾ ਐਕਸੀਡੈਂਟ ਹੋਇਆ ਕੋਈ ਪੁਲਿਸ ਸਾਜ ਨੇ ਜੋ ਕਿਸੇ ਪੱਤੀ ਦੱਸਦੇ ਹੋਏ ਨਾ ਕੁਝ ਪਤਾ ਚੱਲ ਪਾਇਆ ਹੈ ਕਿ ਬਾਕੀ ਜੋ ਪੁਲਿਸ ਸਾਜ ਨੇ ਕੁਝ ਇਹ ਜਿਸ ਟਾਈਮ ਤੇ ਉਹ ਬਾਹਰ ਨਿਕਲਿਆ ਉਸ ਟਾਈਮ ਤੇ ਉਹ ਉਹਨੂੰ ਉਹਨੇ ਜਿਹੜਾ ਸਾਡੇ ਬੰਦੇ ਪਹਿਲਾਂ ਮਿਲੇ ਉਹਨੂੰ ਉਹ ਉਹਨੇ ਉਹ ਜਿਹੜੀ ਦੱਸਿਆ ਤੋਂ ਬਾਅਦ ਤੇ ਫਿਰ ਉਹ ਅਜੇ ਤੱਕ ਮੇਰੇ ਖਲ ਬਿਓਸ਼ ਆ ਤੇ ਉਹਨੇ ਦੱਸਿਆ ਕਿ ਮੈਂ ਇੱਥੇ ਰੋਕਦਾ ਸੀ ਆਮ ਸਿਵਲ ਪੁਲਿਸ ਤੇ ਸੋਚਿਆ ਕਿ ਸ਼ਾਇਦ ਕੋਈ ਪੁਲਿਸ ਕੋਈ ਕਿਸੇ ਕਾਰਨ ਰੋਕ ਰਹੀ ਮੈਨੂੰ ਤੇ ਮੈਂ ਰੋਕਿਆ ਤੇ ਉਹ ਰੋਕਦਿਆਂ ਸਾਰੀ ਕਹਾਣੀ ਕੋਸੇ ਵੇਲੇ ਮਿੰਟਾਂ 'ਚ ਬਲਾਸਟ ਹੋ ਗਿਆ ਫਿਰ ਮੈਨੂੰ ਪਤਾ ਨਹੀਂ ਲੱਗਾ ਕਿ ਕੀ ਘਟਨਾ ਵਾਪਰੀ ਆ ਤੇ ਉਦੋਂ ਬੜੀ ਮੈਂ ਮੁਸ਼ਕਲ ਆ ਆਪਣੀ ਜਿਹੜੇ ਕਿ ਉਦੋਂ ਤੇ ਮੇਰੀ ਪਿਛਲੀ ਵਾਰੀ ਖੁੱਲ ਗਈ ਕਰਕੇ ਮੇਰੀ ਜਾਨ ਬਚ ਗਈ ਅਜੇ ਦੇ ਹਾਲਾਤ ਇੰਤਜ ਕੀਆ ਤੇ ਫਿਰ ਵੀ ਉਹ ਕਿਹਾ ਕਿ ਮੈਂ ਉਹ ਕੌਨ ਇਸ ਨੂੰ ਲਵਾਉ ਉਹਨਾਂ ਕਿਤੇ ਕੰਪਲੀਟ ਕੀਤੀ ਕਿ ਇਲੈਕਸ਼ਨ ਕਮਿਸ਼ਨ ਕਰ। ਇਲੈਕਸ਼ਨ ਕਮਿਸ਼ਨ ਨੂੰ ਇਹ ਕੰਪਲੇਨ ਭੇਜ ਰਹੇ ਆ ਤੇ ਅਸੀਂ ਸਿਰੇ ਆਪਣਾ ਕੋਈ ਡੈਪੂਟੇਸ਼ਨ ਅਮਰ ਸਰ ਤੇ ਪੁਰਸ਼ ਕਮਿਸ਼ਨ ਨੂੰ ਭੇਜਾਂਗੇ ਕਿ ਉਹ ਇਹਦੀ ਦਰਪੱਖੀ ਜਾਂਚ ਕਰਨ ਕਿ ਕੀ ਘਟਨਾ ਕਿਉਂ ਕਿੱਦਾਂ ਵਾਪਰੀ ਤੇ ਕੀ ਕੀ ਗੱਲ। ਜੈਕਸ਼ਨ ਦਾ ਮਤਲਬ ਹੋਲ ਵੀ ਚੱਲ ਰਿਹਾ ਸਾਹਮਣੇ ਉਹਨਾਂ ਨੇ ਸੀ ਸਭਾਈ। ਹਾਂਜੀ ਉਹਨਾਂ ਉਹਨਾਂ ਦਾ ਕਾਫੀ ਵੱਡਾ ਰੋਲ ਸੀ ਕਿ ਸਾਡੀ ਟੀਮ 'ਚ ਇਲੈਕਸ਼ਨ ਕਮਪੀਅਨ ਚ ਉਹ ਵੀ ਮੇਨ ਜਿਹੜੇ ਬੰਦੇ ਸਾਡੇ ਇਲੈਕਸ਼ਨ ਪੀ ਟੀਮ ਦੇ ਸੀਗੇ ਇਸ ਨੂੰ ਘੋਲ ਕਰਨ ਵਾਲੀ ਪਤਾ ਚੇਕ ਸੀਗੇ ਇਸ ਕਰਕੇ ਸਾਨੂੰ ਲੱਗਦਾ ਹੈ ਕਿ ਸ਼ਾਇਦ ਇਹ ਜੋ ਸਾਡੀ ਪਾਰਟੀ ਦੀ ਚੜ੍ਹਾਈ ਵੇਖ ਕੇ ਸਾਡੇ ਉਮੀਦਵਾਰ ਦੀ کافی ਅੱਗੇ ਹੋਣ ਦੇ ਇਸੇ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਟੀਮ ਨੂੰ ਡਰਾਟਾ ਪਾ ਕੇ ਜਾਂ ਕੋਈ ਨਾਤੇ ਤੈਸ਼ਤ ਪੈਦਾ ਕਰਕੇ ਉਹਨਾਂ ਨੂੰ ਪਛੇਟਾਇਆ ਜਾ ਸਕੇ ਇਹ ਇੱਕ ਹਕਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਕੱਲ ਰਾਤ ਨੂੰ ਸਖਤੇਬ ਮੈਨੂੰ ਚੰਗਾ ਭਣਾ ਮਿਲਿਆ 10:00 ਵੇ ਦਾ ਸਮਾਂ ਸੀ ਜਦੋਂ ਮੈਂ ਤੁਹਾਨੂੰ ਜਾਣ ਲੱਗਾ ਸੀ ਤੇ ਚੰਗੀ ਭਲੀ ਆਪਾਂ ਹਾਸੇ ਖਿੜ ਕੇ ਗੱਲ ਕੀਤੀ ਤੇ ਮੈਂ ਉਹਨੂੰ ਪੁੱਛਿਆ ਕਿ ਮੈਂ ਕਿ ਸੌਣ ਗਰਾਉਂਡ ਤੇ ਕੀ ਪ੍ਰਸ਼ਨ ਹੈ ਕਹਿੰਦਾ ਮਨਦੀਪ ਸਿੰਘ ਜੀ ਓਕੇ ਰਿਪੋਰਟ ਚੱਲ ਰਹੀ ਹੈ ਆਪਣਾ ਤੇ ਉਹਨੂੰ ਸਾਹਿਬ ਕਿਰਪਾ ਕਰਨ ਕਿ ਆਪਣੀ ਮਲਜਿਤਵਾਲ ਕਾਮਯਾਬੀ ਉਹਨਾਂ ਆਪ ਜਾਣੇ ਪਏ ਤੇ ਅੱਜ ਇਸ ਸਮੇਂ ਚੌਨ ਚੌਨ ਮਹਿੰਦੀ ਜਾਣਾਂ ਪਿਆ ਸੀ ਉਹ ਤੇ ਮੈਨੂੰ ਕਿ 1:30 2:00 ਤੇ ਸਮਾਸੀ ਨੂੰ ਪਤਾ ਲੱਗਾ ਕਿ ਸੁਖਦੇਵ ਇਹ ਨਾਸਰ ਸਾਹਿਬ ਦੀ ਗੱਡੀ ਦੇ ਵਿੱਚ ਕਿਸੇ ਨੇ ਮਤਲਬ ਬਲਾਸਟ ਕਰਤਾ ਕਿਉਂਕਿ ਛੁੱਟਦਾ ਫੁੱਲ પેટ્રોલ ਪੰਪ ਉਨਾ ਆਗੇ ਇਹ ਮੈਨੂੰ ਇਹ ਚੀਜ਼ ਕਹਿਣਾ ਕਿ ਸਰਕਾਰਾਂ ਦੇ ਨਾਸਤ ਵਿੱਚ ਸ਼ਬਦਾਂ ਜਿੰਦਾ ਕਰਦਾ ਹਾਂ ਕਿਉਂਕਿ ਇਹੋ ਜੇ ਕੰਮ ਕਰਨੇ ਕਿਤਨਾ ਕਿਤੇ ਬਹੁਤ ਗਲਤ ਹੈ ਕਿਉਂਕਿ ਦੇਖੋ ਇਹ ਲੋਕਤੰਤਰ ਦੇਸ਼ ਆ ਜੇ ਆਪਾਂ ਇਹ ਧੱਕੇਸ਼ਾਹੀ ਕਿਸੇ ਉੱਤੇ ਕਰਦੇ ਰਹਿਾਂਗੇ ਤੇ ਬਹੁਤ ਗਲਤ ਹੈ ਕਿਉਂਕਿ ਹਰ ਕਿਸੇ ਵਿਅਕਤੀ ਨੂੰ ਆਪਣਾ ਚੋਣ ਲੜਨ ਦਾ ਅਧਿਕਾਰ ਆ ਪਰ ਆਪਾਂ ਐਸਾ ਨਹੀਂ ਕਿਸੇ ਨਾਲ ਕਰੀਏ ਕਿ ਹਰ ਕਿਸ ਦੀ ਜਾਨ ਆਪਾਂ ਖਤਰੇ ਚ ਪਾ ਕੇ ਆਪਾਂ ਚੋਣਾਂ ਲੜੀਏ ਪਹਿਲੀ ਗੱਲ ਤੇ ਸਹ ਹੋਣਾ ਨਹੀਂ ਚਾਹੀਦਾ ਬਹੁਤ ਜ਼ਿਆਦਾ ਗਲਤ ਹੋਇਆ ਵੀਰ ਸੁਖਦੇਵ ਵੀਰ ਦਿਨ ਰਾਤ ਦੇ ਕਰਕੇ ਮਲਕੀ ਟੀਮਵਰਕ ਨਾਲ ਕੰਮ ਕਰਦਾ ਪਿਆ ਸੀ ਤੇ ਇਹ ਵੈਸੇ ਬਹੁਤ ਜ਼ਿਆਦਾ ਥੱਕਾ ਹੋਇਆ ਹੈ ਸੁਖਦੇਵ ਵੀਰ ਨੇ ਲੈਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰ ਦਿੱਤੀ ਬਿਲਕੁਲ ਜੀ ਬਿਲਕੁਲ ਲੈਸ਼ਨ ਕਮਿਸ਼ਨ ਨੂੰ ਸ਼ਿਕਾਇਤ ਹੋ ਚੁੱਕੀ ਆ ਉਹਨਾਂ ਦੀ ਤੇ ਅਸੀਂ ਇਹਦੀ ਕਹਿੰਨੇ ਕਿ ਸੱਚੇ ਸ਼ਬਦਾਂ ਵਿੱਚ ਨਿੰਦਾ ਵੀ ਕਰਦੇ ਹਾਂ ਤੁਸੀਂ ਕਹਿੰਨੇ ਪ੍ਰੋਪਰ ਜਾਂਚ ਹਰ ਤਰੀਕੇ ਨਾਲ ਕੀਤੀ ਜਾਵੇ ਕਿਉਂਕਿ ਟੀਮ ਦੇ ਵਿੱਚ ਕਾਫੀ ਰੋਸ ਹੈ ਜੇ ਜਾਂਚ ਸਹੀ ਤਰੀਕੇ ਨਾਲ ਨਹੀਂ ਹੋਈ ਤੇ ਅਸੀਂ ਕੋਈ ਸਖਤ ਵੱਡਾ ਐਕਸ਼ਨ ਲਵਾਂਗੇ ਦੇ ਉੱਤੇ